Hello everyone, welcome to Sargun's Kitchen. ਅੱਜ ਸਰਗੁਣ ਦੇ ਕਿਚਨ ਵਿੱਚ ਤਿਆਰ ਹੋਇਆ ਸੀ ਆਟੇ ਤੇ ਗੁੜ ਦੇ ਨਾਲ ਕੇਕ। ਦੇਖੋ ਕਿੰਨਾ ਵਧੀਆ ਸਾਡਾ ਕੇਕ ਤਿਆਰ ਹੋਇਆ ਹੈ। ਚਲੋ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ ਬਣਾਉਣਾ। ਇਹਨੂੰ ਬਣਾਉਣ ਦੇ ਵਾਸਤੇ ਇੱਕ ਮੈਂ ਕੜਾਹੀ ਲਈ। ਕੜਾਹੀ ਦੇ ਵਿੱਚ ਮੈਂ 200 ਗ੍ਰਾਮ ਗੁੜ ਪਾ ਲਿਆ ਵਾ। ਗੁੜ ਪਾਉਣ ਤੋਂ ਬਾਅਦ ਕੜਾਹੀ ਨੂੰ ਮੈਂ ਗੈਸ ਤੇ ਰੱਖਿਆ। 2 ਚਮਚੇ ਮੈਂ ਇਹਦੇ ਵਿੱਚ ਪਾਣੀ ਪਾਵਾਂਗੀ। ਪਾਣੀ ਪਾਉਣ ਤੋਂ ਬਾਅਦ ਮੈਂ ਗੈਸ ਔਨ ਕੀਤੀ ਤੇ ਆਪਾਂ ਇਹਨੂੰ ਹੁਣ ਲਗਾਤਾਰ ਹਿਲਾਵਾਂਗੇ। ਆਪਾਂ ਗੁੜ ਨੂੰ ਪਿਘਲਾਉਣਾ ਵਾ। ਜਿਹੜੇ ਢੇਲੇ ਹੋਣਗੇ, ਆਪਾਂ ਉਹਨੂੰ ਨਾਲੋਂ ਨਾਲ ਹੀ ਫੇਂਦੇ ਜਾਵਾਂਗੇ ਤੇ ਇਸ ਤਰ੍ਹਾਂ ਸਾਡਾ ਗੁੜ ਸਾਰਾ ਪਿਘਲ ਗਿਆ ਏ। ਇਹਨੂੰ ਬਾਅਦ ਵਿੱਚ ਆਪਾਂ ਇਹਨੂੰ ਛਾਨਾਂਗੇ। ਇੱਕ ਬਾਉਲ ਲਿਆ, ਛਾਨਣੀ ਰੱਖੀ ਚਾਹ ਵਾਲੀ, ਤੇ ਆਪਾਂ ਸਾਰਾ ਗੁੜ ਛਾਨ ਲਿਆ, ਕਿਉਂਕਿ ਇਹਦੇ ਵਿੱਚ ਕਿਰਕ ਹੁੰਦੀ ਹੈ, ਨਹੀਂ ਤੇ ਸਾਰੀ ਕਿਰਕ ਸਾਡੇ ਮੂੰਹ 'ਚ ਆਏਗੀ ਜਦੋਂ ਆਪਾਂ ਖਾਵਾਂਗੇ। ਤੇ ਇਸ ਤਰ੍ਹਾਂ ਛਾਨਣ ਤੋਂ ਬਾਅਦ ਇਹਨੂੰ ਮੈਂ ਇੱਕ ਸਾਈਡ ਤੇ ਰੱਖ ਦੇਵਾਂਗੀ ਠੰਡਾ ਹੋਣ ਵਾਸਤੇ। ਤੇ ਆਪਾਂ ਹੁਣ ਸੁੱਕਾ ਜਿਹੜਾ ਬੈਟਰ ਉਹ ਤਿਆਰ ਕਰਾਂਗੇ ਇਹਦਾ। ਇੱਕ ਛਾਨਣੀ ਰੱਖੀ ਦੂਸਰੇ ਬਾਉਲ ਦੇ ਉੱਤੇ। 200 ਗ੍ਰਾਮ ਮੈਂ ਆਟਾ ਲਿਆ। ਇਹ ਆਟਾ ਉਹ ਜਿਹੜਾ ਆਪਾਂ ਰੋਟੀ ਪਕਾਉਂਦੇ ਹਾਂ, ਨਾਰਮਲ ਆਟਾ ਵਾ। ਇਹਦੇ ਵਿੱਚ ਮੈਂ ਹੁਣ 3 ਚਮਚੇ ਮਿਲਕ ਪਾਊਡਰ ਪਾ ਦਾਂਗੀ। ਮਿਲਕ ਪਾਊਡਰ ਪਾਉਣ ਨਾਲ ਜਿਹੜਾ ਸਾਡਾ ਕੇਕ ਹੈ, ਬਹੁਤ ਹੀ ਵਧੀਆ ਕਰੀਮੀ ਜਿਹਾ ਬਣਦਾ ਵਾ। 3 ਚਮਚੇ ਮਿਲਕ ਪਾਊਡਰ ਪਾਇਆ ਤੇ ਇੱਕ ਪਾਊਚ ਮੈਂ ਇਹਦੇ ਵਿੱਚ ਕੌਫੀ ਦਾ ਪਾਇਆ, ਤਾਂ ਕਿ ਸਾਨੂੰ ਆਟੇ ਦਾ ਟੇਸਟ ਨਾ ਆਵੇ। 2 ਚਮਚੇ ਮੈਂ ਕੋਕੋ ਪਾਊਡਰ ਪਾ ਦਾਂਗੀ। ਡਾਰਕ ਕੋਕੋ ਪਾਊਡਰ ਪਾਇਆ, ਕਿਉਂਕਿ ਆਪਾਂ ਇਹ ਚਾਕਲੇਟ ਕੇਕ ਬਣਾ ਰਹੇ ਹਾਂ। ਇਹ ਪਾਉਣ ਤੋਂ ਬਾਅਦ 1 ਚਮਚਾ ਮੈਂ ਬੇਕਿੰਗ ਪਾਊਡਰ ਪਾਤਾ ਤੇ 1/4 ਮੈਂ ਬੇਕਿੰਗ ਸੋਡਾ ਪਾਇਆ ਵਾ ਤੇ ਥੋੜ੍ਹਾ ਜਿਹਾ ਮੈਂ ਨਮਕ ਪਾਇਆ ਵਾ, ਇੱਕ ਪਿੰਚ ਬਸ। ਆਪਾਂ ਇਹਨਾਂ ਨੂੰ ਹੁਣ ਛਾਣ ਲਵਾਂਗੇ ਤਾਂ ਕਿ ਸਾਰੀ ਕੁਝ ਇੱਕ ਸਾਰ ਹੋ ਜਾਣ। ਇਹ ਸਾਰਾ ਕੁਝ ਇਕਸਾਰ ਹੋ ਗਿਆ ਹੈ ਤੇ ਆਪਾਂ ਹੁਣ ਗੁੜ ਵਾਲੇ ਪਾਸੇ ਚੱਲਾਂਗੇ। ਗੁੜ ਦੇ ਵਿੱਚ ਮੈਂ 1/3 ਕੱਪ ਘਰ ਦਾ ਬਣਿਆ ਹੋਇਆ ਦਹੀਂ ਪਾਇਆ ਵਾ ਤੇ 1/3 ਕੱਪ ਇਹਦੇ ਵਿੱਚ ਮੈਂ ਰਿਫਾਈਨਡ ਆਇਲ ਪਾਇਆ ਵਾ। ਹੁਣ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਵਾ। ਇਹਨੂੰ ਥੋੜ੍ਹਾ ਟਾਈਮ ਲੱਗਦਾ ਇਕਸਾਰ ਹੋਣ ਦੇ ਵਿੱਚ। ਜਦੋਂ ਤੱਕ ਇਕਸਾਰ ਨਾ ਹੋ ਜਾਵੇ, ਉਦੋਂ ਤੱਕ ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਰਵਾਂਗੇ। ਚਮਚੇ ਨਾਲ ਚੰਗੀ ਤਰ੍ਹਾਂ ਨਹੀਂ ਸੀ ਹੋ ਰਿਹਾ, ਇਸ ਕਰਕੇ ਮੈਂ ਫਿਰ ਇਹ ਬੀਟਰ ਲਿਆ ਵਾ। ਦੇਖੋ, ਇਕਸਾਰ ਹੋ ਗਈਆਂ ਸਭ ਚੀਜ਼ਾਂ, ਚੰਗੀ ਤਰ੍ਹਾਂ ਮਿਕਸ ਹੋ ਗਿਆ ਵਾ। ਹੁਣ ਜਿਹਦੇ ਵਿੱਚ ਆਪਾਂ ਬੇਕ ਕਰਨਾ, ਉਹਨੂੰ ਟਿਨ ਨੂੰ ਮੈਂ ਤਿਆਰ ਕਰ ਲਾਂਗੀ। ਤੇਲ ਲਗਾ ਲਿਆ ਚਾਰੇ ਪਾਸੇ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਆਟਾ ਧੂੜ ਦੇਵਾਂਗੀ। ਇਹ ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਸਾਡਾ ਕੇਕ ਹੈ, ਟਿਨ ਦੇ ਨਾਲ ਨਹੀਂ ਚਿਪਕੇਗਾ। ਤੇ ਬਾਕੀ ਹੁਣ ਇਹਨੂੰ ਆਪਾਂ ਹੱਥ ਨਹੀਂ ਲਗਾਉਣਾ ਵਾ, ਇੱਕ ਸਾਈਡ ਤੇ ਰੱਖ ਦੇਵਾਂਗੇ। ਹੁਣ ਗੁੜ ਦੇ ਵਿੱਚ ਜਿਹੜਾ ਆਪਾਂ ਸਮਾਨ ਤਿਆਰ ਕੀਤਾ ਸੀ ਸੁੱਕਾ, ਉਹ ਸਾਰਾ ਪਾਵਾਂਗੇ। ਹੌਲੀ ਹੌਲੀ ਕਰਕੇ ਮਿਕਸ ਕਰਾਂਗੇ। ਬਹੁਤ ਜ਼ਿਆਦਾ ਓਵਰ ਨਹੀਂ ਇਹਨੂੰ ਆਪਾਂ ਫੈਂਟਣਾ।
ਹੁਣ ਸਾਰਾ ਕੁਝ ਮੈਂ ਚੰਗੀ ਤਰ੍ਹਾਂ ਮਿਕਸ ਕਰਤਾ। ਇਹ ਥੋੜ੍ਹਾ ਜਿਹਾ ਮੈਨੂੰ ਸੰਘਣਾ ਲੱਗਦਾ ਪਿਆ ਸੀਗਾ, ਇਸ ਲਈ ਇਹਦੇ ਵਿੱਚ ਮੈਂ 2 ਚਮਚੇ ਦੇ ਕਰੀਬ ਦੁੱਧ ਪਾਇਆ ਵਾ, ਬਸ ਜ਼ਿਆਦਾ ਨਹੀਂ ਪਾਉਣਾ। ਤੇ ਇਹਨੂੰ ਆਪਾਂ ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੇਖੋ, ਹੁਣ ਸਾਡਾ ਥੋੜ੍ਹਾ ਸੌਫਟ ਹੋ ਗਿਆ ਵਾ ਤੇ ਇੱਕ ਚਮਚਾ ਇਹਦੇ ਵਿੱਚ ਮੈਂ ਵਿਨੇਗਰ ਪਾ ਦਿੱਤਾ ਸੀ। ਇਹ ਪਾਉਣ ਦੇ ਨਾਲ ਜਿਹੜਾ ਸਾਡਾ ਕੇਕ ਹੈ ਉਹ ਚੰਗੀ ਤਰ੍ਹਾਂ ਫੁੱਲ ਜਾਏਗਾ ਔਰ ਲਾਈਟ ਹੋ ਜਾਏਗਾ। ਬਾਅਦ ਵਿੱਚ ਆਪਾਂ ਸਾਰਾ ਜਿਹੜਾ ਬੈਟਰ ਹੈ ਇਹਦੇ ਵਿੱਚ ਪਾ ਦਾਂਗੇ ਟਿਨ 'ਚ। ਟਿਨ 'ਚ ਪਾਉਣ ਤੋਂ ਬਾਅਦ ਆਪਾਂ ਇਹਨੂੰ ਥੋੜ੍ਹਾ ਟੈਪ ਕਰਾਂਗੇ ਟਿਨ ਨੂੰ, ਤਾਂ ਕਿ ਇਸ 'ਚ ਬਬਲ ਜਿਹੜੇ ਹੋਣਗੇ ਉਹ ਸਾਰੇ ਖਤਮ ਹੋ ਜਾਣਗੇ। ਦੂਜੇ ਪਾਸੇ ਮੈਂ ਕੁੱਕਰ ਵੀ ਰੱਖ ਦਿੱਤਾ ਵਾ ਪ੍ਰੀ ਹੀਟ ਹੋਣ ਵਾਸਤੇ। ਇਹ ਮੈਂ ਕੁੱਕਰ ਦੇ ਵਿੱਚ ਬਣਾ ਰਹੀ ਹਾਂ। ਥੋੜ੍ਹਾ ਡਰਾਈ ਫਰੂਟ ਆਪਾਂ ਉੱਪਰ ਸਪ੍ਰਿੰਕਲ ਕਰ ਲਿਆ ਹੈ। ਕੁੱਕਰ ਨੂੰ ਵੀ ਪ੍ਰੀ ਹੀਟ ਹੁੰਦਿਆਂ 10 ਮਿੰਟ ਹੋ ਗਏ ਸੀ। ਆਪਾਂ ਕੇਕ ਦਾ ਸਾਰਾ ਜਿਹੜਾ ਡੱਬਾ ਵਿੱਚ ਰੱਖ ਦਿੱਤਾ ਹੈ ਤੇ ਕੁੱਕਰ ਨੂੰ ਬੰਦ ਕਰ ਦਾਂਗੇ ਤੇ ਉੱਪਰੋਂ ਸੀਟੀ ਉਤਾਰ ਲਵਾਂਗੇ। ਇਹ ਮੈਂ 50 ਮਿੰਟ ਸਿਮ ਤੇ ਪਕਾਇਆ ਜੀ ਕੇਕ। ਸਾਡਾ ਕੇਕ ਦੇਖੋ ਰੈਡੀ ਹੋ ਗਿਆ ਹੈ। ਬਾਅਦ ਵਿੱਚ ਇਹਨੂੰ ਮੈਂ ਡੱਬੇ ਚੋਂ ਕੱਢ ਲਿਆ ਸੀ ਤੇ ਦੇਖੋ ਕਿੰਨਾ ਵਧੀਆ ਸਾਡਾ ਕੇਕ ਰੈਡੀ ਹੋਇਆ ਹੈ। ਹੁਣ ਮੈਂ ਤੁਹਾਨੂੰ ਕੱਟ ਕੇ ਦਿਖਾਨੀ ਹਾਂ। ਕੱਟਣ ਤੋਂ ਹੀ ਪਤਾ ਲੱਗਦਾ ਪਿਆ ਕਿ ਸਾਡਾ ਕੇਕ ਕਿੰਨਾ ਜ਼ਿਆਦਾ ਸੌਫਟ ਬਣਿਆ ਹੋਇਆ ਹੈ ਤੇ ਹੁਣ ਇਹ ਕੇਕ ਖਾਣ ਵਾਸਤੇ ਤਿਆਰ ਹੈ। ਜੇ ਤੁਹਾਨੂੰ ਮੇਰੀ ਰੈਸਿਪੀ ਪਸੰਦ ਆਈ ਹੋਵੇ ਤੇ ਪਲੀਜ਼ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਦੇਖੋ, ਸਾਰੇ ਪਾਸਿਓਂ ਚੰਗੀ ਤਰ੍ਹਾਂ ਕੇਕ ਜਿਹੜਾ ਹੈਗਾ ਵਾ ਉਹ ਪੱਕ ਚੁੱਕਾ ਵਾ।